ਧਾਲੀਵਾਲ ਸਾਹਿਬ ਦਾ ਕੀ ਰੋਡ ਮੈਪ ਹੈ, ਕੀ ਪਲੈਨਿੰਗ ਹੈ?
ਕਾਫੀ ਕੁਛ ਆ ਜਿਹੜਾ ਮੈਂ ਆਪਦੇ ਹਲਕੇ ਦੇ ਲਈ ਸੋਚਦਾ। ਸੜਕਾਂ ਦਾ ਤਾਂ ਇੰਨਾ ਬੁਰਾ ਹਾਲ ਆ, ਤੁਸੀਂ ਸੋਚ ਨਹੀਂ ਸਕਦੇ।
ਹਲਕੇ ਦੀ ਇੰਨੀ ਮਾੜੀ ਹਾਲਾਤ ਤੁਸੀਂ ਦੱਸ ਰਹੇ ਹੋ, ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਜਿਹੜਾ ਅੱਜ ਇੱਥੇ ਇੱਕ ਨਵੀਂ ਇੱਟ ਵੀ ਨਹੀਂ ਲੱਗੀ, ਜੇ ਸਾਡੀਆਂ ਵੀ ਵਿੱਚ ਕਮੀਆਂ ਸਾਡੀ ਸਰਕਾਰ ਦੀਆਂ ਵੀ ਰਹੀਆਂ ਹੋਣੀਆਂ।
ਕਾਂਗਰਸ ਦੀ ਸਰਕਾਰ ਰਹੀ ਹੈ, ਸਤਿੰਦਰ ਬਿੱਟੀ ਹਲਕਾ ਇੰਚਾਰਜ ਰਹੇ ਹੈ, ਤੇ ਕੀ ਲੱਗਦਾ ਕਿ ਉਦੋਂ ਡਿਵੈਲਪਮੈਂਟ ਨਹੀਂ ਹੋਈ ਸਾਹਨੇਵਾਲ ਦੀ?
ਉਹਨਾਂ ਨੇ ਬੜੀ ਮਿਹਨਤ ਕਰੀ, ਪਰ ਉਹਨਾਂ ਦੇ ਆਲੇ ਦੁਆਲੇ ਦੇ ਜਿਹੜੇ ਲੋਕ ਸੀ ਕੁਛ, ਉਹਨਾਂ ਨੇ ਉਹਨਾਂ ਨੂੰ ਘੇਰੀ ਰੱਖਿਆ ਔਰ ਉਹਨਾਂ ਦਾ ਹਰ ਤਰ੍ਹਾਂ ਦਾ ਨੁਕਸਾਨ ਕਰਾਇਆ। ਅੱਜ ਉਹੀ ਲੋਕ ਉਹਨਾਂ ਦਾ ਨਾਂ ਵਰਤ ਕੇ ਅੱਜ ਮਾਣ ਰਹੇ ਨੇ ਸਹੂਲਤਾਂ ਨੂੰ। ਇੱਕਾ ਮੁੰਡੇ ਨੇ ਮੇਰੇ ਹਲਕੇ ਦੇ ਵਿੱਚ ਇੱਕੋ ਇੱਕ ਕੂਮ ਕਲਾਂ CSC ਹੈ, ਨਾ ਕੋਈ ਸਰਕਾਰੀ ਕਾਲਜ ਆ। ਸਾਡੀਆਂ ਧੀਆਂ ਭੈਣਾਂ ਨੂੰ ਬਹੁਤ ਦੂਰ ਪੜ੍ਹਨ ਜਾਂਦਾ। ਇੱਕ ਕਾਲਜ ਸਾਡੇ ਨੂਰ ਵਾਲੇ ਬਣਿਆ ਸੀਗਾ, ਨਾਨਕਸਰ ਵਾਲੇ ਬਾਬਾ ਜੀ ਨੇ ਬਣਾਇਆ ਸੀ, ਉਹ ਵੀ ਬੰਦ ਹੋ ਗਿਆ।
50 50, 60 60, 70 70 ਸਾਲ ਦੇ ਆ, ਉਹ ਵੀ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਅਜੇ ਜਵਾਨ ਆ, ਟਿਕਟ ਸਾਨੂੰ ਵੀ ਮਿਲੇ ਜਾਂ ਫਿਰ ਸਾਡੇ ਬੱਚਿਆਂ ਨੂੰ ਮਿਲੇ।
ਮੈਨੂੰ ਐਂ ਲੱਗਦਾ ਵੀ ਜਿਹੜਾ ਲੋਕ ਲੀਡਰ ਹੈ, ਲੀਡਰ ਲੋਕਾਂ ਨੂੰ ਅਸੈਸੀਬਲ ਹੋਣਾ ਚਾਹੀਦਾ, ਲੀਡਰ ਨੂੰ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ। ਇਹ ਨਹੀਂ ਹੈ ਕਿ ਜਿਹੜੇ ਉਹਦੇ ਨਾਲ ਦੇ ਪੰਜ ਚਾਰ ਜਿਨ੍ਹਾਂ ਨੇ ਘੇਰਿਆ ਹੋਇਆ, ਜਿੱਥੇ ਉਹਨਾਂ ਨੂੰ ਚੰਗਾ ਲੱਗਦਾ ਲੈ ਕੇ ਜਾਣਾ, ਲੀਡਰ ਨੂੰ ਉੱਥੇ ਹੀ ਜਾਣਾ ਚਾਹੀਦਾ। ਅੱਜ ਲੋਕ ਇਹ ਚੀਜ਼ ਚਾਹੁੰਦੇ ਆ ਵੀ ਯਾਰ ਮੈਂ ਜੇ ਮਨਵੀਰ ਸਿੰਘ ਧਾਲੀਵਾਲ ਮੇਰਾ ਆਪ ਫੋਨ ਚੱਕੇ ਵੀ ਮੈਨੂੰ ਅਕਸਰ ਲੋਕ ਕਹਿੰਦੇ ਆ ਇਹ ਗੱਲ, ਕਿਉਂਕਿ ਮੈਂ ਇੱਕ ਦੋ ਥਾਵਾਂ 'ਤੇ ਇਹ ਚੀਜ਼ ਮਹਿਸੂਸ ਵੀ ਕੀਤੀ ਕਿ ਮੈਂ ਫਲਾਨੇ ਪ੍ਰੋਗਰਾਮ 'ਚ ਜਾਣਾ ਸੀ, ਉਹ ਮੈਂ ਕਿਸੇ ਲੋਕਲ ਬੰਦੇ ਨੂੰ ਪੁੱਛਿਆ, ਮੈਂ ਕਿਹਾ ਯਾਰ ਵੀ ਉਹ ਉਹਨਾਂ ਦੇ ਫਲਾਨੇ ਭੀੜ ਪੈ ਗਈ, ਮੈਂ ਆਉਣਾ।
ਡਾਇਰੈਕਟ ਮੇਰੀ ਗੱਲ ਹੋਵੇ।
ਜਿਹਨੂੰ ਆਪਾਂ ਕਹਿ ਲਈਏ ਵੀ ਮੌਜਾਂ ਲੁੱਟਦੇ ਕੈਨੇਡਾ ਵਰਗੇ ਮੁਲਕ ਦੀ, ਕੋਈ ਟੂਰ ਨਹੀਂ ਛੱਡਦਾ। ਮੈਂ ਤਾਂ PR ਛੱਡ ਕੇ ਇੱਥੇ ਆਪਦੇ ਲੋਕਾਂ ਨੂੰ ਸਮਰਪਿਤ ਹੋਇਆ, ਮੈਨੂੰ 6 ਸਾਲ ਹੋ ਗਏ। ਮੈਨੂੰ ਕੋਈ ਮੇਰਾ ਚਾਚਾ ਲੱਗਦਾ ਕਿਸੇ ਪਿੰਡ 'ਚ, ਮੇਰੇ ਪਿੰਡ ਦੀ ਲੜਕੀ ਵਿਆਹੀ ਹੈ, ਕੋਈ ਮੇਰੀ ਭੂਆ ਦੇ ਥਾਂ ਹੈ, ਕੋਈ ਸਾਨੂੰ ਉਸ ਚੀਜ਼ ਦੀ ਸ਼ਰਮ ਮਾਰਦੀ ਆ ਵੀ ਅਸੀਂ ਯਾਰ ਜਵਾਬਦੇਹ ਹਾਂ। ਘਰੇ ਆਉਣਾ, ਅਗਲਾ ਕਹੂ ਯਾਰ ਉਹ ਫਲਾਨੇ ਸਿੰਘ ਦਾ ਪੋਤਾ, ਉਹ ਆ ਇੱਥੋਂ MLA ਆ, ਫਲਾਨੇ ਸਿੰਘ ਦਾ ਬੇਟਾ, ਉਹਦਾ ਭਤੀਜਾ। ਸੋ ਮੇਰੀ ਇਹੀ ਆ ਵੀ ਇੱਕ ਤਾਂ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਨਸ਼ੇ ਦੀ ਦਲਦਲ 'ਚੋਂ ਆਪਾਂ ਬਾਹਰ ਆਈਏ।
ਸਾਹਨੇਵਾਲ ਜਿਹੜਾ ਬੜਾ ਪਛੜਿਆ ਹੋਇਆ, ਮਾਈਨਿੰਗ ਵੀ ਹੁੰਦੀ ਹੈ, ਸੜਕਾਂ ਦਾ ਬਹੁਤ ਮਾੜਾ ਹਾਲ ਹੈ, ਪਰ ਇਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਹੈ, ਸਤਿੰਦਰ ਬਿੱਟੀ ਹਲਕਾ ਇੰਚਾਰਜ ਰਹੇ ਹੈ, ਤੇ ਕੀ ਲੱਗਦਾ ਕਿ ਉਦੋਂ ਡਿਵੈਲਪਮੈਂਟ ਨਹੀਂ ਹੋਈ ਸਾਹਨੇਵਾਲ ਦੀ?
ਨਹੀਂ, ਉਹਨਾਂ ਨੇ ਕੋਸ਼ਿਸ਼ ਕਰੀ, ਦੇਖੋ ਉਹ ਨਵੇਂ ਸੀ ਸਿਆਸਤ ਦੇ ਵਿੱਚ, ਉਹਨਾਂ ਨੇ ਬੜੀ ਰਾਜ ਨਾਲ ਮੇਰੇ ਬੜੀ ਉਹਨਾਂ ਦਾ ਹਸਬੈਂਡ ਆ ਜਿਹੜਾ, ਬੜੇ ਅੱਛੇ ਸੰਬੰਧ ਨੇ, ਉਹਨਾਂ ਨੇ ਬੜੀ ਮਿਹਨਤ ਕਰੀ, ਪਰ ਉਹਨਾਂ ਦੇ ਆਲੇ ਦੁਆਲੇ ਦੇ ਜਿਹੜੇ ਲੋਕ ਸੀ ਕੁਛ, ਉਹਨਾਂ ਨੇ ਉਹਨਾਂ ਨੂੰ ਘੇਰੀ ਰੱਖਿਆ ਔਰ ਉਹਨਾਂ ਦਾ ਹਰ ਤਰ੍ਹਾਂ ਦਾ ਨੁਕਸਾਨ ਕਰਾਇਆ। ਅੱਜ ਉਹੀ ਲੋਕ ਉਹਨਾਂ ਦਾ ਨਾਂ ਵਰਤ ਕੇ ਅੱਜ ਮਾਣ ਰਹੇ ਨੇ ਸਹੂਲਤਾਂ ਨੂੰ, ਲੋਕ ਸਮਝ ਜਾਣਗੇ। ਸੋ ਉਹਨਾਂ ਨੇ ਤਾਂ ਕੋਸ਼ਿਸ਼ ਕਰੀ। ਰਾਹੋਂ ਰੋਡ ਦਾ ਮੁੱਦਾ ਸੀ, ਮੈਂ ਖੁਦ ਬੜਾ ਸਾਡੇ ਬੜਾ ਪੰਜਾਬ ਦਾ ਮੁੱਦਾ ਬਣਿਆ ਹੋਇਆ ਰਾਹੋਂ ਰੋਡ, ਸਾਡੇ MP ਸਾਹਿਬ ਉਹਦੇ ਲਈ ਫੰਡ ਵੀ ਲੈ ਕੇ ਆਏ ਸੈਂਟਰ ਤੋਂ। ਸੋ ਮੈਂ ਤੁਹਾਨੂੰ ਉਹਦੀ ਐਗਜ਼ਾਮਪਲ ਦਿੰਦਾ ਵੀ ਉਹ ਕਿਉਂ ਨਹੀਂ ਬਣ ਰਿਹਾ, ਉਹਦਾ ਕਾਰਨ ਕੀ ਹੈ ਵੀ ਉੱਥੇ ਜਿਹੜਾ ਇਹ ਮੈਂ ਸਭ ਤੋਂ ਪਹਿਲਾਂ 2021 ਦੇ ਵਿੱਚ ਅਗਸਤ ਦੇ ਵਿੱਚ ਇਹ ਜਿਹੜਾ ਫੈਕਟ ਕੱਢ ਕੇ ਲੈ ਕੇ ਆਇਆ ਸੀ ਵੀ ਰਾਹੋਂ ਰੋਡ ਦੇ ਨਾਂ ਸਾਡੇ ਪਿੰਡ ਮੰਗਲੀ ਆ, ਉੱਥੇ ਨੌਜਵਾਨਾਂ ਨੇ ਇਕੱਠ ਰੱਖਿਆ ਸੀ, ਮੈਂ ਗਿਆ ਸੀ ਉੱਥੇ। ਸੋ ਉੱਥੇ ਇਹ ਗੱਲ ਮੈਂ ਪਹਿਲੀ ਵਾਰੀ ਖੁਲਾਸਾ ਕੀਤਾ ਸੀ ਕਿ ਰਾਹੋਂ ਰੋਡ ਦੇ ਨਾਂ ਬਣਨ ਦੇ ਪਿੱਛੇ ਕਾਰਨ ਆ ਜਿਹੜੀ ਸੋਮਾ ਕੰਪਨੀ ਕੋਲੇ ਉਦੋਂ ਠੇਕਾ ਸੀ ਲਾਡੋਵਾਲ ਟੋਲ ਪਲਾਜ਼ੇ ਦਾ। ਸੋ ਅਸੀਂ ਉਹਦੇ ਪਿੱਛੇ ਨਿਰੰਤਰ ਯਤਨ ਕਰਦੇ ਰਹੇ ਔਰ ਉਹ ਸਾਡੀ ਸਾਰੇ ਇਲਾਕੇ ਦੀ, ਮੈਂ ਨਹੀਂ ਕਹਿੰਦਾ ਕਿ ਮੈਂ ਇਕੱਲੇ ਨੇ ਯੋਗਦਾਨ ਪਾਇਆ, ਸਭ ਨੇ ਯੋਗਦਾਨ ਪਾ ਕੇ ਹੁਣ ਉਹ ਚੱਲ ਰਿਹਾ ਕੰਮ, ਪਰ ਕਿਤੇ ਨਾ ਕਿਤੇ ਉਹਦੇ ਵਿੱਚ ਅੜਚਣਾ ਪੈ ਰਹੀਆਂ ਨੇ, ਕਿਉਂਕਿ ਤੁਹਾਨੂੰ ਪਤਾ ਹੈ ਜਿਹੜੀ ਲੌਬਿੰਗ ਹੁੰਦੀ ਆ, ਇਹ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਇਹਨਾਂ ਨੇ ਬਹੁਤ ਇਹਨਾਂ ਦਾ ਸਿਸਟਮ ਤਕੜਾ ਹੁੰਦਾ, ਅਫਸਰਸ਼ਾਹੀ ਦੇ ਭਾਰੂ ਹੁੰਦੇ ਨੇ। ਸੋ ਅਨੇਕਾਂ ਮੁੱਦੇ ਨੇ ਮੇਰੇ ਹਲਕੇ ਦੇ ਵਿੱਚ, ਇੱਕੋ ਇੱਕ ਕੂਮ ਕਲਾਂ CSC ਹੈ, ਨਾ ਕੋਈ ਸਰਕਾਰੀ ਕਾਲਜ ਆ, ਸਾਡੀਆਂ ਧੀਆਂ ਭੈਣਾਂ ਨੂੰ ਬਹੁਤ ਦੂਰ ਪੜ੍ਹਨ ਜਾਂਦਾ। ਇੱਕ ਕਾਲਜ ਸਾਡੇ ਨੂਰ ਵਾਲੇ ਬਣਿਆ ਸੀਗਾ, ਨਾਨਕਸਰ ਵਾਲੇ ਬਾਬਾ ਜੀ ਨੇ ਬਣਾਇਆ ਸੀ, ਉਹ ਵੀ ਬੰਦ ਹੋ ਗਿਆ, ਪ੍ਰਾਈਵੇਟ ਕਾਲਜ ਸੀ। ਸੋ ਬੜੇ ਮੇਰੇ ਮਨ ਦੇ ਵਿੱਚ ਸੁਪਨੇ ਨੇ ਆਪਦੇ, ਕਿਉਂਕਿ ਮੈਂ ਲੋਕਾਂ ਦੇ ਵਿੱਚ ਆਪ ਰਹਿਣਾ, ਮੈਂ ਉਸ ਚੀਜ਼ ਨੂੰ ਆਪਦੇ 'ਤੇ ਹੰਢਾਉਣਾ, ਮੈਂ ਉਹੀ ਰੋਡਾਂ ਤੋਂ ਨਿਕਲਣਾ। ਸਾਡੀਆਂ ਸੜਕਾਂ ਦਾ ਇੰਨਾ ਬੁਰਾ ਹਾਲ ਹੈ ਵੀ ਕੋਈ ਨਵੀਂ ਇੱਟ ਨਹੀਂ ਲੱਗੀ ਆ 3 ਸਾਲ ਤੇ 3.5 ਸਾਲ ਤੇ ਇਹਨਾਂ ਨੇ ਕੱਢ ਹੀ ਦਿੱਤੇ।
ਨਹੀਂ, ਹੁਣ ਤਾਂ ਮੰਤਰੀ ਨੇ ਤੁਹਾਡੇ ਏਰੀਏ ਦੇ, ਉਹ ਕੁਛ ਵੀ
ਮੰਤਰੀ ਲੋਕਾਂ ਨੂੰ ਪਤਾ ਹੈ ਜੀ ਕਿਹੜੇ ਕੰਮ ਵੱਲ ਧਿਆਨ ਹੈ। ਜਿਸ ਲੈਵਲ ਦੀ ਮਾਈਨਿੰਗ ਅੱਜ ਸਾਹਨੇਵਾਲ 'ਚ ਹੋ ਰਹੀ ਹੈ, ਇਹ ਮੈਂ ਕਹਿੰਦਾ ਵੀ ਨਾ ਇਤਿਹਾਸ 'ਚ ਕਦੇ ਹੋਈ ਹੈ।
ਕਾਂਗਰਸ ਦੇ ਰਾਜ 'ਚ ਨਹੀਂ ਹੋਈ ਮਾਈਨਿੰਗ?
ਦੇਖੋ, 100% ਮਾਈਨਿੰਗ ਬੰਦ ਕਰਾਉਣੀ ਕਿਸੇ ਦੇ ਵੱਸ ਦਾ ਹੱਲ ਨਹੀਂ ਹੈ, ਪਰ ਜਿਸ ਲੈਵਲ ਦੀ ਮਾਈਨਿੰਗ ਔਰ ਜਿਨ੍ਹਾਂ ਨੇ ਵਿਰੋਧੀ ਧਿਰ ਦਾ ਰੋਲ ਅਪਣਾਉਣਾ, ਉਹ ਚੁੱਪ ਨੇ। ਮੇਰੇ ਲੜਕੀ ਆ ਸਿਮਰਨਜੀਤ ਕੌਰ ਗਿੱਲ ਐਡਵੋਕੇਟ, ਤੁਸੀਂ ਜਾਣਦੇ ਹੋਵੋਗੇ, ਸੋਸ਼ਲ ਵਰਕਰ ਨੇ ਉਹ, ਉਹਨਾਂ ਤੇ ਅਟੈਕ ਹੋਇਆ, ਵਿਚਾਰਿਆਂ ਦੀ ਬਾਂਹ ਟੁੱਟ ਗਈ। ਜਿਹੜੇ ਰੇਤ ਮਾਫੀਆ ਸੀਗਾ ਉਹਨਾਂ ਨੂੰ ਪੁਸ਼ਤ ਪਨਾਹੀ, ਉਹ ਸ਼ਰੇਆਮ ਫਿਰਦੇ ਆ, ਉਲਟਾ ਪਿੰਡ ਵਾਲਿਆਂ ਤੇ ਸਰਕਾਰ ਨੇ ਪਰਚਾ ਦੇਤਾ, ਕੋਈ ਉਸ ਲੜਕੀ ਦੇ ਨਾਲ ਨਹੀਂ ਖੜਿਆ। ਇੱਕ ਦਿਨ ਉਹਦੇ ਨਾਲ ਬਸ ਜਿਨ੍ਹਾਂ ਨੇ ਨਾਂ ਚਮਕਾਉਣਾ ਇਹ ਚਮਕਾਇਆ, ਜਦੋਂ ਉਹਨਾਂ ਤੇ ਉਲਟ ਪਰਚਾ ਦੇਤਾ, ਇਕੱਲਾ ਇੱਕ ਮੈਂ, ਵਿਰੋਧੀ ਪਾਰਟੀਆਂ ਤਿੰਨ ਚਾਰ ਤੁਰੀਆਂ ਫਿਰਦੀਆਂ, ਕੋਈ ਉਹਨਾਂ ਦੇ ਨਾਲ ਜਾ ਕੇ ਖੜਾ ਨਹੀਂ ਹੋਇਆ। ਮੈਂ CP ਦਫ਼ਤਰ ਗਿਆ।
ਨਹੀਂ, ਮਾਈਨਿੰਗ ਦਾ ਮੁੱਦਾ ਤਾਂ ਬਹੁਤ ਲੰਬਾ ਚੱਲਿਆ ਹੁੰਦਾ, ਚਾਹੇ ਅਕਾਲੀ ਦਲ ਦੀ ਸਰਕਾਰ ਰਹੀ ਹੈ, ਫਿਰ ਉਸ ਤੋਂ ਬਾਅਦ ਕਾਂਗਰਸ ਦੀ ਰਹੀ ਹੈ, ਹੁਣ ਤੁਸੀਂ ਮਤਲਬ ਆਮ ਆਦਮੀ ਪਾਰਟੀ ਹੈ। ਤੁਸੀਂ ਕਹਿੰਦੇ ਕਾਂਗਰਸ ਦੇ ਰਾਜ 'ਚ ਵੀ ਮਾਈਨਿੰਗ ਫੁੱਲ ਹੁੰਦੀ ਰਹੀ ਹੈ, ਬਹੁਤ ਸਾਰੇ ਲੋਕਾਂ ਨੇ ਕਰੋੜਾਂ ਰੁਪਏ ਬਣਾਏ ਵੀ ਹੈ।
ਨਹੀਂ, ਫੁੱਲ ਨਹੀਂ ਤੁਸੀਂ ਕਹਿ ਸਕਦੇ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ, ਮਾਈਨਿੰਗ ਬੰਦ ਨਹੀਂ ਹੋ ਸਕਦੀ। ਇਹ ਜਿਹੜਾ ਇਹ ਮਾਫੀਆ ਬਣਿਆ, ਇਹ ਅਕਾਲੀ ਸਰਕਾਰ ਦੇ ਵਿੱਚ ਬਣਿਆ। ਪਹਿਲਾਂ ਬੜਾ ਸਸਤਾ ਕੰਮ ਹੁੰਦਾ ਸੀ, ਤੁਸੀਂ ਜਾਓ ਰਾਇਲਟੀ ਦੀ ਤੁਸੀਂ ਪਰਚੀ ਦੇਣੀ। ਅਸੀਂ ਖੁਦ ਸਾਡੇ ਪਿੰਡ ਦੇ ਵਸਨੀਕ ਔਰ ਅਸੀਂ 10-10 12-12 ਹਜ਼ਾਰ ਦੀ ਟਰਾਲੀ ਰੇਤੇ ਦੀ ਲਹਾਉਂਦੇ ਹਾਂ, ਜਦ ਕਿ ਸਾਡੀਆਂ ਹੀ ਜ਼ਮੀਨਾਂ ਪੁੱਟ ਕੇ ਸਾਡੇ ਹੀ ਹੜ੍ਹ ਦੇ ਹਾਲਾਤ ਪੈਦਾ ਕਰਕੇ ਆਪਣੇ ਜਿਹੜੇ
ਆਪ ਸਰਕਾਰ ਦੀ ਤਾਂ ਨਵੀਂ ਪਾਲਿਸੀ ਆਈ ਹੈ ਕਿ ਤੁਸੀਂ ਆਪਣੀ ਜ਼ਮੀਨ 'ਚੋਂ ਆਪ ਮਾਈਨਿੰਗ ਜਿਹੜੀ ਕਰਾ ਮਤਲਬ ਪੱਟ ਸਕਦੇ ਹੋ ਉਸ।
ਉਹ ਤਾਂ ਚੰਨੀ ਸਾਹਿਬ ਦੇ ਟਾਈਮ ਵੀ ਆਈ ਸੀ, 2 ਰੁਪਈਏ ਰੇਤਾ, 2 ਰੁਪਈਏ ਫੁੱਟ ਵਾਲੀ, ਕੁਛ ਨਹੀਂ ਇੰਪਲੀਮੈਂਟ ਨਹੀਂ ਹੋਈ ਉਹਦੀ।
ਨਹੀਂ, ਇਹਨਾਂ ਨੇ ਕਾਫੀ ਚੇਂਜਿੰਗ ਕੀਤੀਆਂ ਨਾ ਆਪ ਨੇ।
ਦੇਖੋ ਤੁਸੀਂ ਉਹਦੀ ਗੱਲ ਕਰਦੇ ਹੋ, ਉਹਦੀ ਕੰਡੀਸ਼ਨਾਂ ਦੇਖੋ ਤੁਸੀਂ, ਲੱਖ ਰੁਪਈਆ ਉਹਦੀ ਨਾਨ ਰਿਫੰਡੇਬਲ ਫੀਸ ਆ ਜੇ ਤੁਸੀਂ ਅਪਲਾਈ ਕਰਨਾ।
ਹੂੰ ਹੂੰ ਹੂੰ
ਮੰਨ ਲਓ ਮੇਰੀ ਫਾਈਲ ਚਲੀ ਗਈ, ਨਾ ਮਨਜ਼ੂਰ ਕਰਤੀ, ਕੰਡੀਸ਼ਨਾਂ ਨਹੀਂ ਮੇਰੇ ਤੋਂ ਪੂਰੀਆਂ ਹੋਈਆਂ, ਐਨਵਾਇਰਮੈਂਟ ਕਲੀਅਰੈਂਸ ਨਹੀਂ ਮਿਲੀ, EC ਨਹੀਂ ਮਿਲੀ ਜਿਹਨੂੰ ਕਹਿ ਦਿੰਦੇ ਆ, ਮੇਰਾ ਤਾਂ ਲੱਖ ਰੁਪਈਆ ਗਿਆ।
ਹੂੰ
ਕੌਣ ਜਿਗਰਾ ਕਰੂਗਾ ਖੇਤ ਵਾਲਾ ਵੀ ਮੈਂ ਲੱਖ ਰੁਪਈਆ ਦੇ ਕੇ ਕਮਾਈ?
ਹੂੰ ਨਹੀਂ, ਜਿਹਨੇ ਉਹ 'ਚ ਕਮਾਈ ਵੀ ਤਾਂ ਹੈਗੀ ਆ ਫਿਰ ਉਸ ਤੋਂ ਬਾਅਦ ਜੇ ਤੁਸੀਂ ਲੱਖ ਰੁਪਇਆ ਦੇ ਰਹੇ ਹੋ।
ਦੇਖੋ ਤਾਂ ਆਲਰੇਡੀ ਪਬਲਿਕ ਮਾਈਨਿੰਗ ਸਾਈਟਸ ਚੱਲ ਰਹੀਆਂ ਨੇ, ਜਿਹਨੂੰ PMS ਕਹਿੰਦੇ ਆ, ਚੰਨੀ ਸਾਹਿਬ ਲੈ ਕੇ ਆਏ ਸੀ, 3 ਰੁਪਈਏ ਕਿ 2 ਰੁਪਈਏ ਦਾ ਫੁੱਟ ਦਾ ਸੀਗਾ ਉਹ।
ਹੂੰ ਹੂੰ
ਮੈਂ ਸਾਡੇ ਲੜਕੇ ਇੱਕ ਚਲਾਈ ਹੈ ਜਮਾਲਪੁਰ ਲੇਲੀ, ਚੱਲਦੀ ਨਹੀਂ ਸੀ ਪਈ, ਉੱਥੇ ਟਰਾਲੀ ਤੁਸੀਂ ਲਿਜਾਓ, ਆਪਦੀ ਸਰਕਾਰ ਦਾ ਕੰਡਾ ਲੱਗਿਆ, ਫੀਸ ਦਿਓ, ਜੇਈ ਤੁਹਾਨੂੰ ਬਕਾਇਦਾ ਪਰਚੀ ਦਿੰਦਾ।
ਹੂੰ ਉਹ ਹੁਣ ਵੀ ਚੱਲ ਰਹੀ ਤੁਹਾਡੇ?
ਬਿਲਕੁਲ ਚੱਲ ਰਹੀ। ਉਹ ਦਰਿਆ ਹੁਣ ਥੋੜ੍ਹਾ ਜਿਹਾ ਮੌਨਸੂਨ ਸੀਜ਼ਨ ਕਰਕੇ ਬੰਦ ਹੋ ਜਾਂਦਾ, ਪਾਣੀ ਆ ਜਾਂਦਾ।
ਵੀ ਇਹਦਾ ਸਰਕਾਰ ਦਾ ਵਧੀਆ ਉਪਰਾਲਾ ਫਿਰ ਇਹ ਤੁਸੀਂ ਮੰਨ ਸਕਦੇ ਹੋ ਵੀ ਜੇ ਪ੍ਰੋਪਰ ਇੱਦਾਂ ਹੋਵੇ ਫਿਰ ਤਾਂ ਠੀਕ ਹੈ।
ਨਹੀਂ ਵਧੀਆ, ਇਹ ਚੰਨੀ ਸਾਹਿਬ ਲੈ ਕੇ ਆਏ ਸੀ, ਇਹ ਚੰਨੀ ਸਾਹਿਬ ਦੇ ਟਾਈਮ ਆਈ ਸੀ PMS ਵਾਲੀ ਜਿਹੜੀ ਆਪਣੀ ਸਕੀਮ ਹੈਗੀ ਆ।
ਹੂੰ ਪਰ ਉਹਨਾਂ 'ਤੇ ਵੀ ਬਹੁਤ ਇਲਜ਼ਾਮ ਲੱਗਦੇ ਆ, ਕਹਿੰਦੇ ਬਹੁਤ ਮਾਈਨਿੰਗ ਉਹਨਾਂ ਨੇ ਕਰਵਾਈ ਆ ਰੋਪੜ ਏਰੀਏ 'ਚ।
ਚਲੋ ਦੇਖੋ, ਕਾਨੂੰਨ ਖੁੱਲ੍ਹਾ, ਸਰਕਾਰ ਹੈਗੀ, ਉਹਦੀ ਜਾਂਚ ਕਰਾ ਲਵੇ। ਜੇ ਚੰਨੀ ਸਾਹਿਬ ਨੇ ਕਰਾਈ ਹੈ ਤਾਂ they are welcome to do the investigation.
ਹੂੰ
ਜੇ ਉਹ ਕਲਪਰੇਟ ਹੈਗੇ, he should face the law.
ਹੂੰ ਬਿਲਕੁਲ ਭਾਜੀ, ਤੁਸੀਂ ਕਾਂਗਰਸ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਯੂਥ ਲੀਡਰ ਹੋ। ਅਸੀਂ ਵੀ ਚਾਹੁੰਦੇ ਹਾਂ ਵੀ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ। ਹਰ ਬੰਦਾ ਚਾਹੁੰਦਾ, ਗੱਲਾਂ ਕਰਦਾ ਸਟੇਜ ਦੇ ਉੱਤੇ ਜਿੰਨਾ ਵੀ ਲੀਡਰ ਹੈ, ਵੀ ਯੂਥ ਨੂੰ ਮੌਕਾ ਮਿਲੇ। ਪਰ ਬਹੁਤ ਸਾਰੇ ਇਸ ਤਰ੍ਹਾਂ ਦੇ ਬੈਠੇ ਆ ਲੋਕ ਜਿਹੜੇ ਬਜ਼ੁਰਗ ਹੋ ਚੁੱਕੇ ਆ, 50 50, 60 60, 70 70 ਸਾਲ ਦੇ ਆ, ਉਹ ਵੀ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਅਜੇ ਜਵਾਨ ਆ, ਟਿਕਟ ਸਾਨੂੰ ਵੀ ਮਿਲੇ ਜਾਂ ਫਿਰ ਸਾਡੇ ਬੱਚਿਆਂ ਨੂੰ ਮਿਲੇ।
ਦੇਖੋ, ਉਹ ਚੀਜ਼ ਰਾਹੁਲ ਗਾਂਧੀ ਨੇ ਬਿਲਕੁਲ ਹੀ ਆਊਟ ਕਰਤੀ ਸੀ।
ਹੂੰ
ਸਾਡੇ ਸਨਮਾਨਯੋਗ ਰਾਹੁਲ ਗਾਂਧੀ ਜੀ ਨੇ, ਉਹਨਾਂ ਨੇ ਤਾਂ ਜਿਹੜਾ ਆਹ ਯੂਥ ਕਾਂਗਰਸ ਦੀ ਇਲੈਕਸ਼ਨ ਵਾਲਾ ਸਿਸਟਮ ਲੈ ਕੇ ਆਂਦਾ ਵੀ ਤੁਸੀਂ ਇਲੈਕਸ਼ਨ ਲੜੋ, ਉਹਨਾਂ ਨਾਲ ਮੇਰੇ ਵਰਗੇ ਨੌਜਵਾਨ ਮੁੰਡਿਆਂ ਨੂੰ ਮੌਕਾ ਮਿਲਿਆ।
ਹੂੰ
ਨਹੀਂ ਤਾਂ ਅਸੀਂ ਕਦੇ ਸੋਚ ਸਕਦੇ ਵੀ ਸਟੇਟ ਬਾਡੀ ਦੇ ਵਿੱਚ ਜਾਂਦੇ।
ਹੂੰ
ਪੰਜਾਬ ਦੇ ਅੱਜ ਰਾਜਾ ਵੜਿੰਗ ਜੀ ਪ੍ਰਧਾਨ ਨੇ, ਉਹ ਆਮ ਘਰ ਦੇ ਸੀ, ਉਹ ਅੱਜ ਦੇਖੋ ਕਿੱਥੇ ਪਹੁੰਚੇ ਔਰ ਇੰਨੇ ਮਿਹਨਤੀ ਪ੍ਰਧਾਨ ਨੇ ਸਾਡੇ ਆਪਣੇ PCC ਦੇ।
ਹੂੰ ਹੂੰ
ਸੋ ਜਿਹੜੀ ਗੱਲ ਹੈ, ਤਕਲੀਫ ਤਾਂ ਹੁੰਦੀ ਹੈ, ਇਹ ਚੀਜ਼ ਦਾ ਮੈਂ ਵੀ ਸਾਹਮਣਾ ਕਰ ਰਿਹਾ, ਹੰਢਾ ਰਹੇ ਹਾਂ, ਕਿਉਂਕਿ ਕੋਈ ਨਹੀਂ ਚਾਹੁੰਦਾ, ਅਗਲਾ ਕਹਿੰਦਾ ਯਾਰ ਸਾਡੇ ਜਵਾਕਾਂ ਦੇ ਹਾਣ ਦੇ ਆ, ਇਹ ਏਡੇ ਸੁਪਨੇ ਲਈ ਫਿਰਦੇ ਆ।
ਹੂੰ ਹਾਂ ਹੂੰ
ਕੋਈ ਨਹੀਂ ਚਾਹੁੰਦਾ ਵੀ ਮੇਰੇ ਹੱਥੋਂ ਜਿਹੜੀ ਰਾਜਸ਼ਾਹੀ ਹੈ ਖੁੱਸੇ। ਸੋ ਇਹ ਚੀਜ਼ਾਂ ਨੇ, ਪਰ ਸਾਡੇ ਰਾਹੁਲ ਗਾਂਧੀ ਜੀ ਸਾਫ਼ ਕਰ ਚੁੱਕੇ ਆ, ਅੱਗੇ ਵੀ ਨੌਜਵਾਨਾਂ ਨੂੰ ਮੌਕਾ ਦਿੱਤਾ।
ਹੂੰ ਹੂੰ
ਗੋਲਡੀ ਖੰਗੂੜਾ ਜੀ MLA ਬਣੇ, ਕੁਲਵੀਰ ਜੀਰਾ ਜੀ ਬਣੇ, ਦਾਮਨ ਬਾਜਵਾ ਜੀ ਨੂੰ ਟਿਕਟ ਮਿਲੀ, ਉਹ ਅੱਜ ਕੱਲ੍ਹ BJP 'ਚ ਨੇ।
ਹੂੰ
ਉਸ ਤੋਂ ਬਿਨਾਂ ਅਨੇਕਾਂ ਚਿਹਰੇ ਸੀ ਆਪਣੇ ਮਾਝੇ ਤੋਂ ਨੇ, ਆਪਣੇ ਉਹਨਾਂ ਨੂੰ ਟਿਕਟ ਮਿਲੀ, ਡੈਨੀ ਜੀ ਨੂੰ, ਡੈਨੀ ਬੰਡਾਲਾ ਜੀ ਨੂੰ ਚਾਹੇ
ਹੂੰ ਹੂੰ ਤੁਹਾਡੇ ਹਲਕੇ ਦੇ ਜਿਹੜੇ ਹਲਕਾ ਇੰਚਾਰਜ ਨੇ ਵਿਕਰਮ ਬਾਜਵਾ ਜੀ ਨੇ, ਉਹਨਾਂ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਜੀ।
ਪਿਛਲੇ 10 ਸਾਲ ਤੋਂ ਤੁਸੀਂ ਵੀ ਕੰਮ ਕਰ ਰਹੇ ਹੋ, ਉਹ ਵੀ ਕਰ ਰਹੇ ਹੋਣੇ ਨੇ।
ਦੇਖੋ, ਐਕਚੁਅਲੀ ਮੈਂ ਕਿਸੇ 'ਤੇ ਟਿੱਪਣੀ ਮੇਰੀ ਫਿਤਰਤ ਨਹੀਂ, ਮੈਂ ਇਸ ਚੀਜ਼ 'ਚ ਵਿਸ਼ਵਾਸ ਰੱਖਦਾ ਕਿ ਆਪਦੀ ਲਾਈਨ ਲੰਬੀ ਕਰੀ ਜਾਵੇ, ਬਸ਼ਰਤੇ ਮੈਂ ਐਨਰਜੀ ਕਿਸੇ 'ਤੇ ਵੇਸਟ ਕਰਾਂ ਲਾਈਨ ਕੱਟਣ ਦੇ ਵਿੱਚ।
ਹੂੰ ਹੂੰ ਹੂੰ
ਸੋ ਉਹਨਾਂ ਦੀ ਕਾਰਗੁਜ਼ਾਰੀ ਲੋਕ ਦੋ ਇਲੈਕਸ਼ਨਾਂ 'ਚ ਦੇਖ ਚੁੱਕੇ ਨੇ।
ਹੂੰ
ਮੈਨੂੰ ਐਂ ਲੱਗਦਾ ਵੀ ਜਿਹੜਾ ਲੋਕ ਲੀਡਰ ਹੈ, ਲੀਡਰ ਲੋਕਾਂ ਨੂੰ ਅਸੈਸੀਬਲ ਹੋਣਾ ਚਾਹੀਦਾ, ਲੀਡਰ ਨੂੰ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ।
ਹੂੰ
ਇਹ ਨਹੀਂ ਹੈ ਕਿ ਜਿਹੜੇ ਉਹਦੇ ਨਾਲ ਦੇ ਪੰਜ ਚਾਰ ਜਿਨ੍ਹਾਂ ਨੇ ਘੇਰਿਆ ਹੋਇਆ, ਜਿੱਥੇ ਉਹਨਾਂ ਨੂੰ ਚੰਗਾ ਲੱਗਦਾ ਲੈ ਕੇ ਜਾਣਾ, ਲੀਡਰ ਨੂੰ ਉੱਥੇ ਹੀ ਜਾਣਾ ਚਾਹੀਦਾ।
ਹੂੰ ਉਹ ਲੀਡਰ ਤੱਕ ਪਹੁੰਚ ਸੌਖੀ ਹੋਵੇ।
ਬਿਲਕੁਲ ਅਸੈਸੀਬਿਲਟੀ।
ਹੂੰ
ਅੱਜ ਭਾਜੀ ਦੇਖੋ, ਜਿਹੜੀ ਅੱਜ ਦੀ ਪੋਲਿਟਿਕਸ ਆ, it's very different.
ਹੂੰ
ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ, ਅੱਜ ਹਰੇਕ ਬੰਦਾ ਇਹ ਚੀਜ਼ ਚਾਹੁੰਦਾ ਵੀ ਮੈਂ ਲੀਡਰ ਦੇ ਨਾਲ ਪਰਸਨਲੀ ਟੱਚ ਹੋਵਾਂ।
ਹੂੰ ਹੂੰ
ਪਹਿਲਾਂ ਕੀ ਹੁੰਦਾ ਸੀ ਵੀ ਇਲਾਕੇ ਦਾ, ਪਿੰਡ ਦਾ ਕੋਈ ਇੱਕ ਮੋਹਤਬਰ ਬੰਦਾ ਹੁੰਦਾ ਸੀ, ਉਹਨੂੰ ਸੁਨੇਹਾ ਲੱਗਦਾ ਸੀ, ਉਹੀ ਸਾਂਭੀ ਜਾਂਦਾ ਸੀ, ਉਹਨੇ ਲੀਡਰ ਘੇਰਿਆ ਸੀ।
ਹੂੰ 5-10 ਪਿੰਡਾਂ ਨੂੰ ਉਹੀ ਸਾਂਭੀ ਜਾਂਦਾ ਸੀ। ਹੂੰ
ਪਰ ਟੁਡੇ ਸਿਚੁਏਸ਼ਨ ਬੜੀ ਡਿਫਰੈਂਟ ਆ।
ਹੂੰ
ਅੱਜ ਲੋਕ ਇਹ ਚੀਜ਼ ਚਾਹੁੰਦੇ ਆ ਵੀ ਯਾਰ ਮੈਂ ਜੇ manbir singh dhaliwal ਮੇਰਾ ਆਪ ਫੋਨ ਚੱਕੇ ਵੀ ਮੈਨੂੰ ਅਕਸਰ ਲੋਕ ਕਹਿੰਦੇ ਆ ਇਹ ਗੱਲ, ਕਿਉਂਕਿ ਮੈਂ ਇੱਕ ਦੋ ਥਾਵਾਂ 'ਤੇ ਇਹ ਚੀਜ਼ ਮਹਿਸੂਸ ਵੀ ਕੀਤੀ ਕਿ ਮੈਂ ਫਲਾਨੇ ਪ੍ਰੋਗਰਾਮ 'ਚ ਜਾਣਾ ਸੀ, ਉਹ ਮੈਂ ਕਿਸੇ ਲੋਕਲ ਬੰਦੇ ਨੂੰ ਪੁੱਛਿਆ, ਮੈਂ ਕਿਹਾ ਯਾਰ ਵੀ ਉਹ ਉਹਨਾਂ ਦੇ ਫਲਾਨੇ ਭੀੜ ਪੈ ਗਈ, ਮੈਂ ਆਉਣਾ।
ਹੂੰ ਡਾਇਰੈਕਟ ਮੇਰੀ ਗੱਲ ਹੋਵੇ। ਹੂੰ ਹੂੰ
ਉਹ ਤਾਂ ਜੀ ਉਹ ਮੈਂ ਤਾਂ ਆਪ 5 ਮਿੰਟ ਜਾਣਾ, ਕਿਉਂਕਿ ਉਹਨਾਂ ਦੀ ਆਪਸ 'ਚ ਬਣਦੀ ਨਹੀਂ ਹੁੰਦੀ,
ਬਣਦੀ ਨਹੀਂ ਹੁੰਦੀ ਕਈ ਵਾਰੀ। ਤੇ ਉਹਦੇ ਕਰਕੇ ਕਈ ਵਾਰੀ ਖਮਿਆਜਾ ਲੀਡਰ ਨੂੰ ਭੁਗਤਣਾ ਪੈ ਜਾਂਦਾ।
ਲੀਡਰ ਨੂੰ ਭੁਗਤਣਾ ਪੈਂਦਾ। ਸੋ ਇਹ ਚੀਜ਼ ਮੈਂ ਬਿਲਕੁਲ ਹੀ ਬਾਹਰ ਕੱਢੀ ਹੋਈ ਆਪਦੇ ਹਲਕੇ ਦੇ ਵਿੱਚ।
ਹੂੰ ਹੂੰ ਡਾਇਰੈਕਟਲੀ ਪਹੁੰਚ ਹੈਗੀ ਹੈ ਜਿਹੜੇ ਤੁਹਾਡੇ ਵਰਕਰ ਨੇ ਉਹਨਾਂ ਤੱਕ।
ਮੇਰੇ ਕੋਲ ਇੱਕੋ ਹੀ ਫੋਨ ਹੈ। ਬਿਲਕੁਲ ਬਿਲਕੁਲ, ਮੈਂ ਇਸੀ ਮੇਰੇ ਸਟਾਈਲ ਆਫ ਫੰਕਸ਼ਨ ਹੀ ਇਹ ਆ।
ਹੂੰ ਹੂੰ
ਮੈਂ ਲੋਕ ਪਤਾ ਨੀ ਲੋਕਾਂ ਨੇ ਲੀਡਰ ਨਾ ਰੱਬ ਬਣੀ ਬੈਠੇ ਆ।
ਹੂੰ
ਉਹ ਜਿਹੜਾ ਢਿੱਲਾ ਜਿਹਾ ਹੱਥ ਮਿਲਾਉਂਦਾ, ਉਹ ਕਹਿੰਦੇ ਯਾਰ ਇਹ ਵੀ ਬੜਾ ਇਹਦਾ।
ਨਹੀਂ, ਇਹ ਜਦੋਂ ਕੁਰਸੀ ਆ ਜਾਂਦੀ ਹੈ ਫਿਰ ਗੱਲਾਂ ਚੇਂਜ ਹੋ ਜਾਂਦੀਆਂ। ਜੇ ਕੱਲ੍ਹ ਨੂੰ ਧਾਲੀਵਾਲ ਸਾਹਿਬ ਮੰਤਰੀ ਬਣ ਜਾਂਦੇ ਆ, ਫਿਰ ਨਹੀਂ, ਜੇ ਮੰਤਰੀ ਬਣ ਗਏ ਫਿਰ ਤਾਂ ਕਹਿਣਾ ਇੱਕ ਵਾਰੀ ਬਾਹਰ ਬੈਠ ਕੇ ਵੇਟ ਕਰੋ।
ਨਹੀਂ, ਮੈਂ ਇੱਦਾਂ ਹੀ ਆ। ਦੇਖੋ, ਮੈਂ ਤਾਂ ਐਡੇ ਵਧੀਆ ਮੁਲਕ ਦੇ ਵਿੱਚੋਂ ਘੁੰਮਣ ਸਾਹਿਬ, ਜਿਹਨੂੰ ਆਪਾਂ ਕਹਿ ਲਈਏ ਵੀ ਮੌਜਾਂ ਲੁੱਟਦੇ ਕੈਨੇਡਾ ਵਰਗੇ ਮੁਲਕ ਦੀ, ਕੋਈ ਟੂਰ ਨਹੀਂ ਛੱਡਦਾ।
ਹੂੰ
ਮੈਂ ਤਾਂ PR ਛੱਡ ਕੇ ਇੱਥੇ ਆਪਦੇ ਲੋਕਾਂ ਨੂੰ ਸਮਰਪਿਤ ਹੋਇਆ।
ਹੂੰ
ਮੈਨੂੰ 6 ਸਾਲ ਹੋ ਗਏ PR ਛੱਡੀ ਨੂੰ ਵੀ।
ਕੀ ਸਾਹਨੇਵਾਲ ਦੇ ਲਈ ਧਾਲੀਵਾਲ ਸਾਹਿਬ ਦਾ ਕੀ ਰੋਡ ਮੈਪ ਹੈ, ਕੀ ਪਲੈਨਿੰਗ ਹੈ?
ਨਹੀਂ, ਮੇਰਾ ਬੜਾ ਤਕੜਾ ਵਿਜ਼ਨ ਆ ਜੀ, ਮੈਂ ਆਪ ਉੱਥੇ ਰਹਿੰਦਾ।
ਹੂੰ ਹੂੰ
ਸਾਡੇ ਸਭ ਤੋਂ ਵੱਡੀ ਜਿਹੜੀ ਮੇਰੇ ਰਾਹੋਂ ਰੋਡ ਦੇ ਜਿੰਨੇ ਪਿੰਡ ਨੇ, ਜਿਹਨੂੰ ਬੇਟ ਦਾ ਇਲਾਕਾ ਵੀ ਕਹਿ ਲੈਂਦੇ ਹਾਂ, ਉੱਥੇ ਬੰਦੇ ਨੂੰ ਰਾਤ ਨੂੰ, ਵੈਰੀ ਅਨਫੋਰਚੂਨੇਟਲੀ ਤੁਹਾਨੂੰ ਮੈਂ ਦੱਸਦਾ ਵੀ ਇੱਕ ਸਾਡੇ ਬੱਚੇ ਦੀ ਹੁਣ ਡੈਥ ਹੋਈ ਆ ਪਿੱਛੇ ਜੇ, ਮੈਂ ਉਹਨਾਂ ਦੇ ਘਰੇ ਅਫਸੋਸ ਕਰਨ ਗਿਆ ਔਰ ਉਹਨਾਂ ਨੂੰ ਰੋਡ ਇੰਨੀ ਮਾੜੀ ਸੀ, ਉਹ ਬੱਚੇ ਨੂੰ ਹੌਸਪੀਟਲ ਲਿਜਾਂਦੇ 35-40 ਮਿੰਟ ਲੱਗ ਗਏ।
ਹੂੰ
ਸਾਡੇ ਇੱਕੋ ਇੱਕ CSC ਆ ਵੱਡਾ ਜਿਹੜਾ, ਉਹ ਹੈਗਾ ਆਪਣਾ ਕੂਮ ਕਲਾਂ ਦਾ।
ਹੂੰ ਹੂੰ
ਉਸ ਤੋਂ ਬਿਨਾਂ ਸਾਡੇ ਕੋਈ ਹੌਸਪੀਟਲ ਨਹੀਂ ਹੈ, ਡਿਸਪੈਂਸਰੀਆਂ ਦਾ ਬੁਰਾ ਹਾਲ ਹੈ।
ਹੂੰ
ਨਾ ਸਾਡੇ ਕੋਈ ਬੱਚਿਆਂ ਵਾਸਤੇ, ਬੱਚੀਆਂ ਵਾਸਤੇ ਕੋਈ ਸਰਕਾਰੀ ਕਾਲਜ ਹੈ, ਕੋਈ ITI ਨਹੀਂ ਹੈ, ਠੀਕ ਹੈ ਜੀ।
ਹੂੰ
ਸੋ ਕਾਫੀ ਕੁਛ ਆ ਜਿਹੜਾ ਮੈਂ ਆਪਦੇ ਹਲਕੇ ਦੇ ਲਈ ਸੋਚਦਾ। ਸੜਕਾਂ ਦਾ ਤਾਂ ਇੰਨਾ ਬੁਰਾ ਹਾਲ ਆ, ਤੁਸੀਂ ਸੋਚ ਨਹੀਂ ਸਕਦੇ।
ਹੂੰ ਹੂੰ
ਇੰਨਾ ਮਤਲਬ ਤੁਸੀਂ ਹਾਦਸੇ ਹੋ ਰਹੇ ਆ ਮਾਈਨਿੰਗ ਕਰਕੇ।
ਤੁਸੀਂ ਇੰਨੇ ਹਲਕੇ ਦੀ ਇੰਨੀ ਮਾੜੀ ਹਾਲਾਤ ਤੁਸੀਂ ਦੱਸ ਰਹੇ ਹੋ, ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਜ਼ਿਆਦਾ?
ਪਿਛਲੀਆਂ ਸਰਕਾਰਾਂ ਨੂੰ ਆਈ ਐਡਮਿਟ, ਬਿਲਕੁਲ ਮੈਂ ਐਡਮਿਟ ਕਰਦਾ।
ਉਸ ਦੇ ਵਿੱਚ ਤੁਹਾਡੀਆਂ ਵੀ ਹੋਣਗੀਆਂ।
ਮੈਂ ਆਪਦੇ ਲੋਕਾਂ ਨੂੰ ਕਿਉਂ ਝੂਠ ਬੋਲਾਂ?
ਹੂੰ
ਸਾਡਾ ਵੀ ਕਮੀ ਰਹੀ ਹੋਣੀ ਆ।
ਹੂੰ
ਜਿਹੜਾ ਅੱਜ ਇੱਥੇ ਇੱਕ ਨਵੀਂ ਇੱਟ ਵੀ ਨਹੀਂ ਲੱਗੀ, ਜੇ ਸਾਡੀਆਂ ਵੀ ਵਿੱਚ ਕਮੀਆਂ ਸਾਡੀ ਸਰਕਾਰ ਦੀਆਂ ਵੀ ਰਹੀ ਹੋਣੀਆਂ।
ਹੂੰ ਹਾਂ, ਧਾਲੀਵਾਲ ਸਾਹਿਬ, ਲੱਗਦਾ ਨਹੀਂ ਕਿ ਇੰਨੀ ਆਜ਼ਾਦੀ ਤੋਂ ਇੰਨੇ ਸਾਲ ਬਾਅਦ ਵੀ ਅਸੀਂ ਸਿਰਫ ਸੜਕਾਂ, ਨਾਲੀਆਂ, ਗਲੀਆਂ ਇਹਨਾਂ 'ਤੇ ਹੀ ਰਾਜਨੀਤੀ ਜਿਹੜੀ ਰਹਿ ਚੁੱਕੀ ਹੈ?
ਮੈਂ ਇਹ ਖੁਦ ਹੀ ਇਹ ਗੱਲ ਕਹਿਣੀ ਚਾਹੁੰਦਾ ਸੀ ਵੀ ਅੱਜ ਵੀ ਜਿਹੜੀ ਸਿਆਸਤ ਆ ਉਹ ਗਲੀਆਂ ਨਾਲੀਆਂ 'ਤੇ ਸੀਮਤ ਆ।
ਹੂੰ ਹੂੰ
ਕੋਈ ਪੜ੍ਹਾਈ ਦੀ ਮਿਆਰੀ ਦੀ ਗੱਲ ਨਹੀਂ ਕਰਦਾ, ਕੋਈ ਜੋਬ ਓਪਰਚੁਨਿਟੀ ਦੀ ਗੱਲ ਨਹੀਂ ਕਰਦਾ।
ਹੂੰ
ਹੁਣ ਸਾਡੇ ਉੱਥੇ ਸਾਈਕਲ ਵੈਲੀ ਬਣਾਈ ਹੈ ਇੱਕ ਸਰਕਾਰ ਨੇ, ਉਹਦੇ 'ਚ ਹੈ ਹੀ ਸਾਰੇ ਬਾਹਰਲੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ।
ਹੂੰ ਹੂੰ ਹੂੰ
ਚਾਹੀਦਾ ਸੀ ਵੀ ਜਿਹੜੇ ਪਿੰਡ ਉਜਾੜ ਕੇ ਉੱਥੇ ਬਣੀ ਆ, ਅਕਾਲੀ ਦਲ ਦੀ ਸਰਕਾਰ 'ਚ ਬਣੀ ਹੈ ਸਾਈਕਲ ਵੈਲੀ ਧਨਾਂਸੂ, ਉੱਥੇ ਚਾਹੀਦਾ ਸੀ ਵੀ ਜਿਹੜੇ ਪਿੰਡ ਦੀ ਜ਼ਮੀਨ ਆਉਂਦੀ ਹੈ ਉਹਨਾਂ ਲਈ ਰਿਜ਼ਰਵੇਸ਼ਨ ਕਰਦੇ, ਇੰਨੇ ਪਰਸੈਂਟ ਇਸ ਪਿੰਡ ਦੇ ਨੌਜਵਾਨ ਮੁੰਡੇ ਕੁੜੀਆਂ ਜਾਂ ਜਿਹੜੇ ਵੀ ਆ ਵੀ ਉਹਨਾਂ ਨੂੰ ਮਿਲਣੀ ਚਾਹੀਦੀ ਆ।
ਹੂੰ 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 ਰੁਜ਼ਗਾਰ ਦੇ ਲਈ ਕੀ ਲੱਗਦਾ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਕੀ ਕੀ ਚੇਂਜਿੰਗ ਜਿਹੜੇ ਆਉਣੇ ਚਾਹੀਦੇ ਆ ਜੇ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਹੈ? ਰਿਵਰਸ ਮਾਈਗ੍ਰੇਸ਼ਨ ਦੀ ਗੱਲ ਹਮੇਸ਼ਾ ਹੀ ਪੰਜਾਬ ਦੇ CM ਵੀ ਕਰਦੇ ਆ, ਕਿਸ ਤਰ੍ਹਾਂ ਆ ਸਕਦੇ ਆ ਲੋਕ ਵਾਪਸ?
ਦੇਖੋ, ਇੰਡਸਟਰੀ ਨੂੰ ਬੂਸਟ ਕਰਨਾ ਪੈਣਾ, ਸਰਵਿਸ ਸੈਕਟਰ ਆ, IT sector ਆ ਔਰ ਮੈਨੂਫੈਕਚਰਿੰਗ ਸੈਕਟਰ ਲਿਆਉਣਾ ਬਹੁਤ ਜ਼ਰੂਰੀ ਹੈ।
ਹੂੰ ਹੂੰ
ਜੇ ਪੰਜਾਬ 'ਚ ਅਮਨ ਕਾਨੂੰਨ ਦੇ ਹਾਲਾਤ ਇੰਨੇ ਮਾੜੇ ਆ, ਤੁਸੀਂ ਇਹ ਚੀਜ਼ ਦੇਖੋ, ਪੰਜਾਬ ਦੇ ਪਲੈਨਿੰਗ ਬੋਰਡ ਦੇ ਵਾਈਸ ਚੇਅਰਮੈਨ ਰਜਿੰਦਰ ਗੁਪਤਾ ਟਰਾਈਡੈਂਟ ਵਾਲੇ, ਉਹ ਮੱਧਿਆ ਪ੍ਰਦੇਸ਼ ਦੇ CM ਦਾ ਲੁਧਿਆਣੇ ਕਨਕਲੇਵ ਕਰਾ ਰਹੇ ਇੰਡਸਟਰੀਜ਼ ਨਾਲ ਇਨਵੈਸਟਮੈਂਟ ਪ੍ਰਮੋਸ਼ਨ ਦਾ, ਵੀ ਜੀ ਤੁਸੀਂ ਆ ਕੇ ਮੱਧਿਆ ਪ੍ਰਦੇਸ਼ ਦਾ CM ਆ ਕੇ ਲੁਧਿਆਣੇ ਕਰ ਰਿਹਾ, ਔਰ ਉਹਨੂੰ ਇਨਵਾਈਟ ਕੌਣ ਕਰ ਰਿਹਾ, ਹੋਸਟ ਕੌਣ ਕਰ ਰਿਹਾ?
ਹੂੰ ਹੂੰ ਹੂੰ
ਰਜਿੰਦਰ ਗੁਪਤਾ, ਜਿਹੜੇ ਪੰਜਾਬ ਦੇ ਪਲੈਨਿੰਗ ਬੋਰਡ ਦਾ ਚੇਅਰਮੈਨ ਆ।
ਹੂੰ
ਸੋ ਇੰਡਸਟਰੀ ਨੂੰ ਬੂਸਟ ਕਰਨਾ ਪੈਣਾ, ਉਹਦੇ ਲਈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜੋ ਹਾਲਾਤ ਨੇ ਇਹਨੂੰ ਸੁਧਾਰਨਾ ਪੈਣਾ, ਤਾਂ ਹੀ ਕੋਈ ਜਿਹੜਾ ਬੰਦਾ ਆ ਕੇ ਇੱਥੇ ਇੰਡਸਟਰੀਲਿਸਟ ਆ ਇਨਵੈਸਟ ਕਰੂਗਾ।
ਹੂੰ ਹੂੰ
ਅੱਜ ਤਾਂ ਵਿਚਾਰੇ ਛੋਟੇ ਛੋਟੇ ਦੁਕਾਨਦਾਰ ਨੇ ਜਿਹੜੇ ਕਰਿਆਨੇ ਵਾਲੇ ਕਹਿ ਲਓ, ਜਾਂ ਉਹਨਾਂ ਤੋਂ ਤਾਂ ਫਿਰੌਤੀਆਂ ਮੰਗਣ ਲੱਗ ਗਏ ਗੈਂਗਸਟਰ। ਕੌਣ ਪੰਜਾਬ 'ਚ ਆ ਕੇ ਪੈਸਾ ਲਾਊਗਾ?
ਹੂੰ
ਕਿੱਥੋਂ ਰੁਜ਼ਗਾਰ ਦੇ ਸਾਧਨ ਪੈਦਾ ਹੋਣਗੇ?
ਧਾਲੀਵਾਲ ਸਾਹਿਬ ਨੇ ਦੱਸਿਆ ਕਿ ਪੰਜਾਬ ਯੂਨੀਵਰਸਿਟੀ ਪੜ੍ਹੇ ਹੈ, ਕੈਨੇਡਾ ਦੇ ਵਿੱਚ ਵੀ ਜਾ ਕੇ ਸਟੱਡੀ ਕੀਤੀ, ਫਿਰ PR ਲੈ ਲਈ, PR ਲੈ ਕੇ ਫਿਰ ਆਪਣੇ ਲੋਕਾਂ ਦੀ ਖਿੱਚ ਇੰਨੀ ਹੋਈ ਕਿ ਵਾਪਸ ਆ ਗਏ। ਇਸ ਤਰ੍ਹਾਂ ਦੇ ਲੀਡਰਾਂ ਨੂੰ ਜ਼ਰੂਰ ਮੌਕਾ ਮਿਲਣਾ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਜੋ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ, ਨਸ਼ੇ ਦਾ, ਵੱਡੇ ਕਿੰਨੇ ਮੁੱਦੇ ਹੈਗੇ ਹੈ, ਇਹ ਸਾਰੇ ਜਿਹੜੇ ਹੈ ਹੱਲ ਹੋ ਸਕਣ। ਅਤੇ ਨਾਲ ਦੀ ਨਾਲ ਹੋਰ ਕੋਈ ਤੁਸੀਂ ਮੈਸੇਜ ਦੇਣਾ ਚਾਹੋ ਆਪਣੇ ਹਲਕੇ ਦੇ ਲੋਕਾਂ ਨੂੰ ਜਾਂ ਕਿਸੇ?
ਮੈਂ ਸਾਰੇ ਸਮੁੱਚੇ ਪੰਜਾਬ ਨੂੰ ਔਰ ਖਾਸ ਕਰਕੇ ਮੇਰੇ ਹਲਕਿਆਂ ਦੇ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਕੋਈ ਜਿਹੜਾ ਕੋਈ ਲੋਕਲ ਬੰਦਾ ਜਿਹੜਾ ਵੀ ਹੋਊਗਾ ਨਾ ਜੀ, ਉਹਨੂੰ ਕੋਈ ਅੱਖ ਦੀ ਸ਼ਰਮ ਹੁੰਦੀ ਆ।
ਹੂੰ
ਹੁਣ ਸਾਡੀ ਚੌਥੀ ਪੀੜ੍ਹੀ ਆ, ਮੈਨੂੰ ਕੋਈ ਮੇਰਾ ਚਾਚਾ ਲੱਗਦਾ ਕਿਸੇ ਪਿੰਡ 'ਚ, ਮੇਰੇ ਪਿੰਡ ਦੀ ਲੜਕੀ ਵਿਆਹੀ ਹੈ, ਕੋਈ ਮੇਰੀ ਭੂਆ ਦੇ ਥਾਂ ਹੈ, ਕੋਈ ਸਾਨੂੰ ਉਸ ਚੀਜ਼ ਦੀ ਸ਼ਰਮ ਮਾਰਦੀ ਆ ਵੀ ਅਸੀਂ ਯਾਰ ਜਵਾਬਦੇਹ ਆ।
ਹੂੰ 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 ਹੂੰ
ਘਰੇ ਆਉਣਾ, ਅਗਲਾ ਕਹੂ ਯਾਰ ਉਹ ਫਲਾਨੇ ਸਿੰਘ ਦਾ ਪੋਤਾ, ਉਹ ਆ ਇੱਥੋਂ MLA ਆ, ਫਲਾਨੇ ਸਿੰਘ ਦਾ ਬੇਟਾ, ਉਹਦਾ ਭਤੀਜਾ।
ਹੂੰ ਹੂੰ
ਸੋ ਮੇਰੀ ਇਹੀ ਆ ਵੀ ਇੱਕ ਤਾਂ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਨਸ਼ੇ ਦੀ ਦਲਦਲ 'ਚੋਂ ਆਪਾਂ ਬਾਹਰ ਆਈਏ, ਔਰ ਸੈਕਿੰਡਲੀ ਜਿਹੜੇ ਮਿਹਨਤ ਆ ਜਿਹੜੀ ਉਹ ਇੱਥੇ ਰਹਿ ਕੇ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਕੀਤੀ ਜਾ ਸਕਦੀ ਹੈ।
ਹੂੰ
ਮੈਂ ਤਾਂ ਸਾਰਾ ਨਿਚੋੜ ਇਹੀ ਕੱਢਿਆ ਵੀ ਜੇ ਤੁਸੀਂ ਆਪਣੀਆਂ ਥੋੜ੍ਹੀਆਂ ਜਿਹੀਆਂ ਇੱਛਾਵਾਂ ਦੇ ਉੱਪਰ ਕੰਟਰੋਲ ਕਰ ਲਓ ਤਾਂ ਇੰਡੀਆ ਵਰਗਾ ਜਿਹੜਾ ਦੇਸ਼ ਆ ਉਹ ਕਿਤੇ ਵੀ ਵਰਲਡ ਦੇ ਵਿੱਚ ਨਹੀਂ ਹੈ, ਇਹੋ ਜਿਹਾ ਮੌਸਮ, ਆਬੋ ਹਵਾ ਇੰਨੀ ਵਧੀਆ।
ਹੂੰ ਹੂੰ
ਸੋ ਤੁਸੀਂ ਇੱਥੇ ਰਹਿ ਕੇ ਵੀ ਆਪਦਾ ਇੱਕ ਵਧੀਆ ਰੁਜ਼ਗਾਰ ਦਾ ਜਿਹੜਾ ਸਾਧਨ ਆ ਤੁਸੀਂ ਚਲਾ ਸਕਦੇ ਹੋ।
ਹੂੰ ਬਹੁਤ ਬਹੁਤ ਧੰਨਵਾਦ ਮਨਵੀਰ ਸਿੰਘ ਧਾਲੀਵਾਲ ਸਾਹਿਬ, ਤੁਸੀਂ ਸਾਡੇ ਨਾਲ ਜੁੜੇ।
ਸ਼ੁਕਰੀਆ ਜੀ,
ਖਾਸ ਤੌਰ 'ਤੇ ਆਪਾਂ ਰਾਜਨੀਤੀ ਬਾਰੇ, ਤੁਸੀਂ ਆਪਣੇ ਹਲਕੇ ਬਾਰੇ ਗੱਲਾਂ ਕੀਤੀਆਂ। ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
Thank you ਜੀ।